Punjab ਦੇ ਲੋਕਾਂ ਨੂੰ ਬਿਜਲੀ ਦੀ ਸਮੱਸਿਆ ਨਾਲ ਲਗਾਤਾਰ ਦੋ ਚਾਰ ਹੋਣਾ ਪੈ ਰਿਹਾ ਹੈ। ਪੰਜਾਬ 'ਚ ਵਿਰੋਧੀ ਧਿਰ ਕਾਂਗਰਸ ਇਸ ਬਿਜਲੀ ਸਮੱਸਿਆ ਦੇ ਮਾਮਲੇ ਨੂੰ ਲੈ ਕੇ ਵਿਧਾਨ ਸਭਾ ਇਜਲਾਸ 'ਚ ਜੋਰਾਂ ਸ਼ੋਰਾਂ ਨਾਲ ਚੱਕਣ ਦੀ ਗੱਲ ਕਹਿ ਰਹੀ ਹੈ। ਵਿਰੋਧੀ ਧਿਰ ਦੇ ਆਗੂ ਸੁਨੀਲ ਜਾਖੜ ਨੇ Punjab ਸਰਕਾਰ ਨੂੰ ਸਵਾਲ ਕੀਤਾ ਹੈ ਕਿ ਪਾਕਿਸਤਾਨ ਨੂੰ ਬਿਜਲੀ ਦੇਣ ਦੀ ਗੱਲ ਤਾਂ ਦੂਰ, ਪਹਿਲਾਂ ਇਹ ਦੱਸੋ ਕਿ Punjab ਦੇ ਲੋਕਾਂ ਨੂੰ ਬਿਜਲੀ ਕਦੋਂ ਮਿਲੇਗੀ। ਰੋਜ਼ਾਨਾ ਲੱਗ ਰਹੇ ਕੱਟਾਂ ਤੋਂ ਲੋਕ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਸਥਾਨਕ ਲੋਕਾਂ ਮੁਤਾਬਕ ਚੋਣਾਂ ਵੇਲੇ ਪੂਰੀ ਬਿਜਲੀ ਮਿਲ ਰਹੀ ਸੀ, ਪਰ ਹੁਣ ਚੋਣਾਂ ਮਗਰੋਂ ਲੰਮੇ ਲੰਮੇ ਕੱਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਰਾਤ ਨੂੰ ਘੱਟ ਹੋ ਗਈ, ਦੁਪਹਿਰ ਨੂੰ ਬਹੁਤ ਜਾਂਦੇ ਆ। ਹਰ ਪੰਦਰਾਂ ਮਿੰਟ ਬਾਅਦ ਜਾਂਦੇ ਆ, ਹਰ ਪੰਦਰਾਂ ਮਿੰਟ ਬਾਅਦ ਜਾਂਦੇ, ਫਿਰ ਆ ਜਾਂਦੇ, ਪੰਦਰਾਂ ਮਿੰਟ ਬਾਅਦ ਫਿਰ ਜਾਂਦੇ ਆ। ਇਹ ਇਹ ਚੱਲ ਰਿਹਾ, ਕਈ ਕਈ ਦਿਨਾਂ ਤੋਂ ਇਹ ਚੱਲ ਰਿਹਾ। ਸਭ ਨੂੰ ਲਾਈਟ ਮਿਲਣੀ ਚਾਹੀਦੀ ਹੈ। ਇਲੈਕਸ਼ਨ ਵੱਡੇ ਵੱਡੇ ਵਾਅਦੇ ਕਰਦੇ ਨੇ, ਉਹਦੇ ਬਾਅਦ ਫਿਰ ਬਾਅਦ ਕੋਈ ਪੁੱਛਣ ਨਹੀਂ ਆਉਂਦਾ, ਨਾ ਕੋਈ ਮਿਲਣ ਆਉਂਦਾ ਵੀ ਤੁਸੀਂ ਜਿੰਦੇ ਹੋ ਮਰਦੇ ਹੋ।
ਜਿਹੜੇ ਆਪਣੇ ਵਰਕਿੰਗ ਆਵਰਸ ਹੁੰਦੇ ਆ, ਉਹਨਾਂ 'ਚ ਲਾਈਟ ਜਾਂਦੀ ਹੈ, ਉਸ ਵੇਲੇ ਹੋਰ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ। ਅਸੀਂ ਤਾਂ ਗਰਮੀ 'ਚ ਚਲੋ ਖੜ੍ਹੇ ਹੋ ਲਾਂਗੇ, ਸਾਡੀ ਦੁਕਾਨਦਾਰੀ ਹੈ, ਬਟ ਜੋ ਸਾਡਾ ਪੇਸ਼ੈਂਟ ਇੱਥੇ ਖੜ੍ਹਾ, ਕਸਟਮਰ ਖੜ੍ਹਾ, ਉਹ ਪਹਿਲੇ ਇੱਕ ਮਰੀਜ਼ ਆਦਮੀ ਹੈ, ਉਹਨੂੰ ਹੋਰ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਅਤੇ ਇਲੈਕਸ਼ਨ ਤੋਂ ਆਪਾਂ ਅਗਰ ਗੱਲ ਕਰੀਏ, ਉਸ ਤੋਂ ਪਹਿਲਾਂ ਲਾਈਟ ਬਿਲਕੁਲ ਨਹੀਂ ਗਈ, ਇਲੈਕਸ਼ਨ ਖਤਮ ਹੋਏ ਨਹੀਂ ਅਤੇ ਉਸ ਤੋਂ next day, even same day ਤੋਂ ਲਾਈਟ ਜਾਣਾ ਸਟਾਰਟ ਹੋ ਗਈ ਹੈ।
Punjab ਦੇ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਹਲਕੇ ਮਜੀਠਾ 'ਚ ਵੀ ਬਿਜਲੀ ਨਹੀਂ ਹੈ। ਇੱਥੇ ਵੀ ਲੋਕ ਬਿਜਲੀ ਲਈ ਤਰਸ ਰਹੇ ਨੇ।
ਇਸ ਵੇਲੇ ਪੂਰਾ Punjab ਬਿਜਲੀ ਸੰਕਟ ਤੋਂ ਜੂਝ ਰਿਹਾ ਹੈ ਔਰ ਜੇਕਰ ਅਸੀਂ ਗੱਲ ਕਰੀਏ ਵਿਧਾਨ ਸਭਾ ਹਲਕਾ ਮਜੀਠਾ ਦੀ, ਤਾਂ ਜੋ ਬਿਕਰਮ ਸਿੰਘ ਮਜੀਠੀਆ ਦਾ ਇਲਾਕਾ ਹੈ ਉਸ ਦੀ ਗੱਲ ਕਰੀਏ ਤਾਂ ਉੱਥੇ ਵੀ ਲੋਕ ਇਸ ਸੰਕਟ ਤੋਂ ਜੂਝ ਰਹੇ ਹਨ। ਇਸ ਵੇਲੇ ਅਸੀਂ ਮਜੀਠੇ ਦੇ ਬੱਸ ਸਟੈਂਡ ਤੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਤੇ ਲੱਗੇ ਹੋਏ ਜੋ ਪੱਖੇ ਹਨ ਉਹ ਬੰਦ ਔਰ ਲੋਕ ਗਰਮੀ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ। ਲੋਕਾਂ ਦਾ ਇਹੀ ਕਹਿਣਾ ਹੈ ਕਿ ਸਰਕਾਰ ਵੱਲੋਂ ਹਮੇਸ਼ਾ ਇਹੀ ਦਾਅਵੇ ਕੀਤੇ ਜਾਂਦੇ ਸਨ ਕਿ ਚੌਵੀ ਘੰਟੇ ਪੂਰੇ Punjab ਵਿੱਚ ਬਿਜਲੀ ਦਿੱਤੀ ਜਾਏਗੀ।